ਸੰਜੀਵ ਅਰੋੜਾ, ਸੰਜੀਵ ਅਰੋੜਾ, ਆਮ ਆਦਮੀ ਪਾਰਟੀ। ਸੰਜੀਵ ਅਰੋੜਾ, ਸੰਜੀਵ ਅਰੋੜਾ, ਆਮ ਆਦਮੀ ਪਾਰਟੀ।
ਉਹ ਜਿਹੜੇ ਰਾਊਂਡ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਬੜੀ ਖੁਸ਼ੀ ਦਾ ਤੁਹਾਡੇ ਚ ਛਾਈ ਹੋਈ ਹੈ।
ਤੁਸੀਂ ਦੇਖ ਹੀ ਰਹੇ ਹੋ ਜੀ, ਹਰ ਰਾਊਂਡ ਦੇ ਵਿੱਚ ਲੀਡ ਜਿਹੜੀ ਉਹ ਵੱਧ ਰਹੀ ਹੈ। ਤਿੰਨ ਰਾਊਂਡ ਕਲੀਅਰ ਹੋ ਗਏ ਹੈ, ਲਗਭਗ 2600 ਦੀ ਲੀਡ ਹੈਗੀ ਹੈ।
ਠੀਕ ਹੈ ਜੀ।
11 ਰਾਊਂਡ ਹਲੇ ਬੈਲੈਂਸ ਹੈ। ਇਹੀ ਉਮੀਦ ਹੈ ਕਿ ਹਰ ਰਾਊਂਡ ਦੇ ਵਿੱਚ ਇਹ ਜਿਹੜੀ ਲੀਡ ਹੈ ਉਹ ਵਧੇਗੀ।
ਇਹ ਕਿੱਦਾਂ ਅਰੋੜਾ ਜੀ ਦੇ ਕੰਮਾਂ ਨੂੰ ਵੋਟ ਪੈ ਰਹੀ ਹੈ ਕਿ ਉਹਨਾਂ ਦੇ ਪਿਆਰ ਨੂੰ ਵੋਟ ਪੈ ਰਹੀ ਹੈ?
ਇਹ ਦੋਨੋਂ ਚੀਜ਼ਾਂ ਹੈ ਜੀ। ਅਰੋੜਾ ਜੀ ਨੇ ਹਰ ਬੰਦੇ ਨਾਲ, ਛੋਟੇ ਬੱਚੇ ਨਾਲ, ਵੱਡੇ ਬਜ਼ੁਰਗ ਨਾਲ, ਸਭ ਨਾਲ ਪਿਆਰ ਹੀ ਖੱਟਿਆ, ਪਿਆਰ ਹੀ ਵੰਡਿਆ। ਔਰ ਕੰਮ ਤਾਂ ਤੁਸੀਂ ਦੇਖ ਹੀ ਲਏ ਆ ਜੀ ਵੀ ਇਹ ਪਿਛਲੇ 2.5 ਮਹੀਨਿਆਂ ਦੇ ਵਿੱਚ ਉਹ ਕੰਮ ਜਿਹੜੇ 20 20, 25 25, 40 40 ਸਾਲਾਂ 'ਚ ਨਹੀਂ ਹੋਏ, ਉਹ ਕੰਮ ਕੀਤੇ ਆ। ਇਹ ਲੋਕਾਂ ਦੀ ਜਿੱਤ ਹੈ, ਇਹ ਕੰਮ ਦੀ ਜਿੱਤ ਹੈ।
ਜੁੜਤੀ ਹੈ ਔਰ ਅਸੀਂ ਸ਼ੁਕਰਗੁਜ਼ਾਰ ਹਾਂ ludhiana ਵਾਸੀਆਂ ਦੇ, ਔਰ ਇਹੋ ਜੀ ਜਿੱਤ ਬਖਸ਼ੀ ਹੈ, ਇੱਕ ਉਹਨਾਂ ਨੂੰ ਦੇਵਤਾ ਵਰਗਾ ਬੰਦਾ ਦੇ ਦਿੱਤਾ, ਵਾਕਈ ਹੰਕਾਰੀ ਨੂੰ ਘਰ ਭੇਜ ਦਿੱਤਾ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਦੂਜਾ ਰਾਊਂਡ ਦੇ ਵਿੱਚ ਉਹਨਾਂ ਦੇ?
ਮੈਂ ਕਿਹਾ ਦੂਜਾ ਰਾਊਂਡ ਹੋਵੇ ਤਾਂ ਹਰ ਰਾਊਂਡ 'ਚ ਲੀਡ ਮਿਲ ਰਹੀ ਹੈ। ਦੂਜਾ ਰਾਊਂਡ ਨਹੀਂ, ਜਿੰਨਾ ਵੀ ਰਾਊਂਡ ਆ ਰਹੇ ਨੇ ਵੱਧ ਰਿਹਾ। ਲੋਕਾਂ ਨੇ ਮੋੜਾ ਮੋੜਿਆ। ਲੁਧਿਆਣੇ ਦੇ ਲੋਕੀ ਅਹਿਸਾਨ ਫਰਾਮੋਸ਼ ਨਹੀਂ ਹੈਗੇ। 50 50 ਸਾਲ, 30 30 ਸਾਲ ਪੁਰਾਣੇ ਕੰਮ ਵੀ ਕੀਤੇ ਇਹਨਾਂ ਨੇ।
ਤੇ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਇਹਨਾਂ ਨੂੰ ਦੇਖਦੇ ਹਾਂ ਵੀ ਇਹ ਨਾ ਆਉਣ ਵਾਲੇ ਸਾਡੇ ਡਿਪਟੀ ਸੀਐਮ ਜਾਂ ਮੰਤਰੀ ਹੋਣਗੇ ludhiana ਤੋਂ, ਔਰ ਉਹ ਐਲਾਨ ਹੋਇਆ ਹੋਇਆ। ਕਹਿੰਦੇ ਨਾ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ। ਮੈਂ ਬੋਲਿਆ ਸੀ, ਉਹ ਹੋ ਗਿਆ ਅੱਜ ਐਲਾਨ, ਸਮਝ ਲਓ। ਤੇ ਮੰਤਰੀਸ਼ਿਪ ਉਹਨਾਂ ਦੀ ਖਰੀ ਆ ਔਰ ਅਸੀਂ ਸਾਰੇ ਅੱਜ ਵਿਆਹ ਦੇ ਮਾਹੌਲ 'ਚ ਆ, ਵਿਆਹ ਦੇ ਮਾਹੌਲ 'ਚ ਆਹਾ।
ਇਹ ਸੰਜੀਵ ਅਰੋੜਾ ਜੀ ਦਾ ਪਿਆਰ ਹੈ ਜਿਹਨੇ ਉਹਨਾਂ ਨੇ ਘਰ ਘਰ ਤੱਕ ਪਹੁੰਚ ਕੇ ਹਰ ਕਿਸੇ 'ਚ ਆਪਣੇ ਦਿਲ, ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਬਣਾਈ ਹੈ।
ਇਹ ਕੰਮਾਂ ਨੂੰ ਵੋਟ ਪੈ ਰਹੀ ਹੈ ਕਿ ਉਹਨਾਂ ਦੇ ਪਿਆਰ ਨੂੰ ਪੈ ਰਹੀ ਹੈ ਜੀ?
ਇਹ ਪਿਆਰ ਨੂੰ ਵੀ ਪੈ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਵੀ ਪੈ ਰਹੀ ਹੈ। ਜਿਹੜੇ 3 ਸਾਲ ਉਹਨਾਂ ਨੇ ਪਾਰਲੀਮੈਂਟ 'ਚ ਰਹਿ ਕੇ ਕੰਮ ਕੀਤੇ ਨੇ, ਲੋਕਾਂ ਨੇ ਜਿਹੜੀਆਂ ਚੀਜ਼ਾਂ ਬੰਦ ਸੀ, ਏਅਰਪੋਰਟ ਖੁਲਾਏ ਨੇ, ਹੋਰ ਸਾਰੀਆਂ ਡਿਵੈਲਪਮੈਂਟਸ ਕੀਤੀਆਂ, ਇੰਡਸਟਰੀਅਲ ਏਰੀਆ 'ਚ ਡਿਵੈਲਪਮੈਂਟਸ ਕੀਤੀਆਂ, ਜਿੰਨੇ ਫੇਸਿਸ ਇੰਡਸਟਰੀਅਲ ਉੱਥੇ ਪੱਕੀਆਂ ਰੋਡਾਂ ਬਣਾਈਆਂ ਨੇ, ਤੇ ਲੋਕਾਂ ਨੇ ਉਹਨਾਂ ਤੇ ਆਪਣਾ ਵਿਸ਼ਵਾਸ ਜਤਾਇਆ ਤੇ ਉਹ ਵਿਸ਼ਵਾਸ ਤੇ ਉਹ ਭਰਪੂਰ ਨਿਕਲੇ ਨੇ ਤੇ ਲੋਕਾਂ ਨੇ ਵੀ ਉਹਦਾ ਰਿਜ਼ਲਟ ਉਹਨਾਂ ਨੂੰ ਪਿਆਰ 'ਚ ਕਨਵਰਟ ਕਰਕੇ ਦਿੱਤਾ ਹੈ, ਜਿਹੜੀ ਅੱਜ ਉਹ ਇਸ ਲੀਡ ਤੇ ਬਰਕਰਾਰ ਨੇ। ਤੇ ਵਿਧਾਨ ਸਭਾ 'ਚ ਆ ਕੇ ਉਹਨਾਂ ਦਾ ਇੱਕ ਜਿਹੜਾ ਉਹਨਾਂ ਨੇ ਪਹਿਲੇ ਦਿਨ ਤੋਂ ਵਾਅਦਾ ਕੀਤਾ ਸੀਗਾ ਕਿ ਮੈਂ ਕੰਮ ਕਰਕੇ ਦਿਖਾਊਂਗਾ, ਮੈਨੂੰ ਕੰਮ ਦਾ ਮੌਕਾ ਦਿਓ, ਮੈਨੂੰ ਸੇਵਾ ਦਾ ਮੌਕਾ ਦਿਓ ਤੇ ਉਹ ਮੈਂ ਸੇਵਾ 'ਚ ਤੁਹਾਡੇ ਅੰਦਰ ਘਰ ਘਰ 'ਚ ਪਹੁੰਚ ਕੇ ਦਿਖਾਊਂਗਾ, ਤੇ ਉਹ ਪੂਰਾ ਕਰਕੇ ਦਿਖਾਊਂਗਾ।
ਜਸ਼ਨ ਮਨਾਇਆ ਜਾ ਰਿਹਾ ਹੈ, ਕਿੱਦਾਂ?
ਬਿਲਕੁਲ, ਬਹੁਤ ਖੁਸ਼ੀ ਦੀ ਲਹਿਰ ਹੈ ਜੀ। ਇਹ ਤਾਂ ਪਹਿਲੇ ਦਿਨ ਤੋਂ ਹੀ ਸਾਡੇ ਜਿੰਨੇ ਉਹਨਾਂ ਨੇ ਮਿਹਨਤ ਕੀਤੀ, ਜਿੰਨੀ ਸਾਰੀ ਟੀਮ ਨੇ ਮਿਹਨਤ ਕੀਤੀ, ਅੱਜ ਉਹ ਜਿਹੜਾ ਰਿਜ਼ਲਟ ਆ ਰਿਹਾ ਉਹ ਸਾਰੇ ਖੁਸ਼ੀ 'ਚ ਕਨਵਰਟ ਹੋ ਰਿਹਾ।
ਤੀਜੇ ਰਾਊਂਡ ਆਪ ਪਾਰਟੀ
ਬਹੁਤ ਅੱਛਾ ਲੱਗ ਰਿਹਾ ਹੈਗਾ। ਦੇਖੋ, ਇੱਕ ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਵੀ ਸਾਨੂੰ ਇਸ ਤਰ੍ਹਾਂ ਦਾ ਐਮਐਲਏ ਚਾਹੀਦਾ ਜਿਹੜਾ ਕਿ ਬਹੁਤ ਸਰਲ ਸੁਭਾਅ ਦਾ, ਅੱਛੇ ਸੁਭਾਅ ਦਾ ਹੈ ਔਰ ਉਹ ਸਾਹਮਣੇ ਰਿਜ਼ਲਟ ਆ ਰਹੇ।
ਮੈਮ, ਕਿਵੇਂ ਲੱਗ ਰਿਹਾ, ਕਿਵੇਂ ਰੁਝਾਨ ਜਿਹੜੇ ਆ ਰਹੇ ਨੇ, ਲੀਡ ਦੇ ਵਿੱਚ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਲੱਗ ਰਿਹਾ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਹੀ ਸਾਡੇ ਸ਼ਹਿਰ ਨੂੰ ਅੱਛੇ ਸੁਭਾਅ ਤੇ ਸਰਲ ਸੁਭਾਅ ਦੇ ਵਿਅਕਤੀ ਰਿਪਰੈਜ਼ੈਂਟ ਕਰਨਗੇ ਉਹ।
ਲੱਗਦਾ ਕਿ ਬਹੁਤ ਜ਼ਿਆਦਾ ਲੀਡ ਹੋ ਗਈ ਆ ਆਪ ਦੇ ਵਿੱਚ ਵੀ ਆਪ
ਦੇਖੋ, ਹਜੇ ਜਿਹੜੇ ਰੁਝਾਨ ਹੈਗੇ, ਉਹਨਾਂ ਦੇ ਮੁਤਾਬਕ ਇਹੀ ਲੱਗ ਰਿਹਾ ਕਿ ਬਹੁਤ ਅੱਛੀ ਲੀਡ ਆਏਗੀ ਸਾਡੀ।
ਤੇ ਕਿਸ ਤਰ੍ਹਾਂ ਖੁਸ਼ੀ ਦੀ ਲਹਿਰ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਬਹੁਤ ਸਾਰੇ ਤੁਸੀਂ ਦੇਖ ਹੀ ਰਹੇ ਹੋ, ਦੇਖੋ ਸਾਰੇ ਵਰਕਰ ਬਹੁਤ ਖੁਸ਼ ਹੈ ਸਭ।
ਬਾਕੀ ਅਜੇ ਰਾਉਂਡ ਜਿੱਦਾਂ ਬਾਕੀ ਅਜੇ ਰਾਉਂਡ ਪਏ ਹੈ,
ਦੇਖੋ, ਸ਼ੁਰੂ ਤੋਂ ਦਿਸ ਗਿਆ ਹੈਗਾ, ਘਰ ਦੇ ਭਾਗ ਜਿਹੜੇ ਉਹ ਦਿਸ ਜਾਂਦੇ ਆ।
ਤੇ ਲੱਗਦਾ ਕਿੰਨੇ ਕੁ ਦੀ ਲੀਡ ਹੋਊਗੀ ਲਾਸਟ?
ਅਸੀਂ 15,000 ਤੋਂ ਉੱਪਰ ਦੀ ਲੀਡ ਦੀ ਅਸੀਂ ਉਮੀਦ ਕਰ ਰਹੇ ਹਾਂ।
ਕਿੰਨੇ ਕੁ ਵੋਟਾਂ ਦੀ ਜਿੱਤ ਪ੍ਰਾਪਤ? ਰਾਉਂਡ ਤੋਂ ਅੱਗੇ ਚੱਲਦੇ ਹੋਏ ਤੁਹਾਡੀ ਖੁਸ਼ੀ ਬੜੀ, ਸਮਾਈਲ ਬਹੁਤ ਆ ਰਹੀ ਹੈ, ਕਿੱਦਾਂ ਕੀ ਕਹਿੰਦੇ ਹੋ?
ਦੇਖੋ ਸਰ, ਅਸੀਂ ਤਾਂ ਦੱਸਣਾ ਚਾਹੁੰਦੇ ਹਾਂ, ਤੁਸੀਂ ਸਾਰਾ ਪਿੱਛੇ ਦੇਖ ਸਕਦੇ ਹੋ, ਲੁਧਿਆਣਾ ਵੈਸਟ ਨੂੰ ਬੈਸਟ ਬਣਾਉਣ ਵਾਲਾ ਓਨਲੀ ਇੱਕੋ ਹੀ ਪਰਸਨ ਸੀ, ਸੰਜੀਵ ਅਰੋੜਾ, ਜਿਹਨੇ ਉਹ ਕੰਮ ਕੀਤੇ ਆ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀਗਾ, ਇੰਨੀ ਗਰਮੀ ਦੇ ਬਾਵਜੂਦ ਵੀ ਲੋਕਾਂ ਨੇ ਫੁੱਲ ਤਰੀਕੇ ਨਾਲ ਵੋਟ ਪਾਈ ਹੈ। ਸਾਰੇ ਲੋਕਾਂ ਨੇ ਕੰਮ ਦੇਖ ਕੇ ਸੰਜੀਵ ਅਰੋੜਾ ਜੀ ਨੂੰ ਵੋਟ ਪਾਈ ਹੈ ਤਾਂ ਕਿ ਲੁਧਿਆਣਾ ਵੈਸਟ ਨੂੰ ਹੋਰ ਬੈਸਟ ਬਣਾਇਆ ਜਾ ਸਕੇ।
ਜੇ VOTING ਚੱਲ ਰਹੀ ਹੈ ਤੇ
ਇਹ ਸਰ ਭਗਵੰਤ ਮਾਨ ਸਰਕਾਰ ਨੇ ਤੇ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਸੰਜੀਵ ਅਰੋੜਾ ਜੀ ਨੂੰ ਤੀਰ ਬਣਾ ਕੇ ਹੰਕਾਰੀ ਰਾਜੇ ਦੇ ਹੰਕਾਰੀ ਰਾਵਣ ਦੇ ਦੂਤ ਦਾ ਹੰਕਾਰ ਤੋੜਿਆ, ਉਹਨਾਂ ਦੀ ਧੁੰਨੀ 'ਚ ਤੀਰ ਮਾਰਿਆ ਤੇ ਅੱਜ।
ਉਹ ਜਿਹੜੇ ਰਾਉਂਡ ਤੋਂ ਅੱਗੇ ਚੱਲਦੇ ਹੋਏ ਨਜ਼ਰ ਆ ਰਹੇ ਨੇ ਤੇ ਬੜੀ ਖੁਸ਼ੀ ਲਹਿਰ ਤੁਹਾਡੇ ਚ ਛਾਈ ਹੋਈ ਹੈ।
ਤੁਸੀਂ ਦੇਖ ਹੀ ਰਹੇ ਹੋ ਜੀ, ਹਰ ਰਾਊਂਡ ਦੇ ਵਿੱਚ ਲੀਡ ਜਿਹੜੀ ਉਹ ਵੱਧ ਰਹੀ ਹੈ। 3 ਰਾਊਂਡ ਕਲੀਅਰ ਹੋ ਗਏ ਹੈ, ਲਗਭਗ 2600 ਦੀ ਲੀਡ ਹੈਗੀ ਹੈ।
ਠੀਕ ਹੈ ਜੀ।
11 ਰਾਊਂਡ ਹਲੇ ਬੈਲੈਂਸ ਹੈ ਤੇ ਇਹੀ ਉਮੀਦ ਹੈ ਕਿ ਹਰ ਰਾਊਂਡ ਦੇ ਵਿੱਚ ਇਹ ਜਿਹੜੀ ਲੀਡ ਹੈ ਉਹ ਵਧੇਗੀ।
ਤੇ ਇਹ ਕਿੱਦਾਂ ਅਰੋੜਾ ਜੀ ਦੇ ਕੰਮਾਂ ਨੂੰ ਵੋਟ ਪੈ ਰਹੀ ਹੈ ਕਿ ਉਹਨਾਂ ਦੇ ਪਿਆਰ ਨੂੰ ਵੋਟ ਪੈ ਰਹੀ ਹੈ?
ਇਹ ਦੋਨੋਂ ਚੀਜ਼ਾਂ ਹੈ ਜੀ। ਅਰੋੜਾ ਜੀ ਨੇ ਹਰ ਬੰਦੇ ਨਾਲ, ਛੋਟੇ ਬੱਚੇ ਨਾਲ, ਵੱਡੇ ਬਜ਼ੁਰਗ ਨਾਲ, ਸਭ ਨਾਲ ਪਿਆਰ ਹੀ ਖੱਟਿਆ, ਪਿਆਰ ਹੀ ਵੰਡਿਆ ਔਰ ਕੰਮ ਤਾਂ ਤੁਸੀਂ ਦੇਖ ਹੀ ਲਏ ਆ ਜੀ ਵੀ ਇਹ ਪਿਛਲੇ 2.5 ਮਹੀਨਿਆਂ ਦੇ ਵਿੱਚ ਉਹ ਕੰਮ ਜਿਹੜੇ 20 20 25 25 40 40 ਸਾਲਾਂ 'ਚ ਨਹੀਂ ਹੋਏ, ਉਹ ਕੰਮ ਕੀਤੇ ਆ। ਇਹ ਲੋਕਾਂ ਦੀ ਜਿੱਤ ਹੈ, ਇਹ ਕੰਮ ਦੀ ਜਿੱਤ ਹੈ।
ਦੂਸਰਾ ਰਾਉਂਡ ਹੋਇਆ, ਉਹਦੇ ਵਿੱਚ ਆਮ ਪਾਰਟੀ ਦੇ ਬਹੁਤ ਵੱਡੇ ਮਾਰਜਨ ਤੇ
ਸੰਜੀਵ ਅਰੋੜਾ ਆਮ ਆਦਮੀ ਪਾਰਟੀ ਦੀ ਜਿੱਤ ਤੇ ਪਹਿਲਾਂ ਹੀ ਪੱਕੀ ਸੀ ਜਦੋਂ ਇਲੈਕਸ਼ਨ ਦੇ ਅਨਾਉਂਸਮੈਂਟ ਹੋਈ ਸੀਗੀ, ਤੇ ਇਸ ਕਰਕੇ ਅੱਜ ਤੇ ਇੰਨਾ ਕੁ ludhiana ਪੂਰੀ ਲਹਿਰ ਦੇ ਵਿੱਚ ਹੈ ਔਰ ਡਿਵੈਲਪਮੈਂਟ ਮੈਨ ਤੁਸੀਂ ਜਿਤਾ ਤਾ ਸਾਰਿਆਂ ਨੇ। ਔਰ ਪੂਰੇ ludhiana ਦੇ ਸਾਰਿਆਂ ਦੇ ਮੈਂ ਪਬਲਿਕ ਵੈਸਟ ਦੀ ਬਹੁਤ ਹੀ ਬਹੁਤ thanks ਕਰਦਾ ਜਿਨ੍ਹਾਂ ਨੇ ਇੰਨੀ ਤਗੜੀ ਲੀਡ ਤੇ ਉਹਨਾਂ ਨੂੰ ਲੈ ਕੇ ਅੱਗੇ ਜਾ ਰਹੇ ਨੇ। ਮੈਂ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਚੜ੍ਹਦੀ ਕਲਾ 'ਚ ਹਮੇਸ਼ਾ ਰੱਖੇ। ਔਰ ਸੰਜੀਵ ਅਰੋੜਾ ਜੀ ਤੇ ਇੱਕ ਬਹੁਤ ਹੀ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਡਿਵੈਲਪਮੈਂਟ ਹਰ ਇੱਕ ਪਾਸੇ, ਹੈਲਥ ਨੂੰ ਲੈ ਕੇ, ਮੈਡੀਕਲ ਨੂੰ ਲੈ ਕੇ, ਸਕੂਲ ਦੀ ਐਜੂਕੇਸ਼ਨ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ ਉਹਨਾਂ ਨੇ ਹਮੇਸ਼ਾ ਸੋਚਿਆ ਹੀ ਹੈ। ਉਹ ਰਾਤ ਵੀ ਇਹੀ ਸੋਚਦੇ ਰਹੇ, ਜੇ ਪਾਰਲੀਮੈਂਟ ਵੀ ਹੁੰਦੇ ਸੀ ਨਾ ਤੇ ਪਾਰਲੀਮੈਂਟ ਰਾਤੀ 1:30 1:30 ਵਜੇ ਤੱਕ ਉਹਨਾਂ ਨੇ ਕੰਮ ਕੀਤਾ, 2-2 ਵਜੇ ਤੱਕ। ਉਹੀ ਅੱਜ ਸੰਜੀਵ ਅਰੋੜਾ ਜੀ ਹੈ ਜਿਨ੍ਹਾਂ ਨੇ ਆ ਕੁਝ ਮਹੀਨਿਆਂ ਦੇ ਵਿੱਚ ludhiana ਦੀ ਨੁਹਾਰ ਬਦਲਤੀ ਤੇ ਸੰਜੀਵ ਅਰੋੜਾ ਜੀ ਨੇ ਹੁਣ ਵਿਧਾਨ ਸਭਾ ਮੰਤਰੀ ਬਣ ਕੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ। ਇਸ ਕਰਕੇ ਅਰੋੜਾ ਸਾਹਿਬ ਹਮੇਸ਼ਾ ਹੀ, ਇਸ ਕਰਕੇ ਸਾਡੇ ਲਈ ਤੇ ਹਮੇਸ਼ਾ ਹੀ ਜਿੰਦਾਬਾਦ ਹੈ। ਇਸ ਐਮਐਲਏ ਸਾਹਿਬ ਹਮਾਰੇ ਅਰੋੜਾ ਜੀ ਹੁਣ ਮੰਤਰੀ ਨੇ ਬਸ।